ਸਰ।
ਜੈ ਮਾਤਾ ਦੀ। ਮੈਂ ਦੀਪਕ ਅਰੋੜਾ ਆਪਣੇ ਵੱਡੇ ਵੀਰ ਜੀ ਸਰਦਾਰ ਮਨਜੀਤ ਸਿੰਘ ਟੀਟੂ ਜੀ ਦਾ ਬਹੁਤ ਬਹੁਤ ਦਿਲੋਂ ਸਵਾਗਤ, welcome ਕਰਦਾ ਹਾਂ, ਜੋ ਕਿ ਬਹੁਤ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਨੇ ਔਰ ਮਾਤਾ ਚਿੰਤਪੁਰਨੀ ਜੀ ਦੇ ਹਰ ਸਾਲ ਘੱਟ ਤੋਂ ਘੱਟ 20,000 ਬੰਦਾ ਜਿੱਥੇ ਪਹੁੰਚਦਾ ਹੈ ਔਰ ਇਹ ਲੈ ਕੇ ਜਾਂਦੇ ਨੇ। 100 ਬੱਸਾਂ ਇਹਨਾਂ ਦੀਆਂ ਹਰ ਸਾਲ ਮਾਂ ਚਿੰਤਪੁਰਨੀ ਦਰਬਾਰ ਜਾਂਦੀਆਂ। ਅੱਜ ਮੈਂ ਦਿਲੋਂ ਔਰ ਮਨੋਂ ਬਹੁਤ ਖੁਸ਼ ਹਾਂ। ਮੇਰਾ ਵੱਡਾ ਵੀਰ ਜੀ ਇਹ ਇਸ ਲਾਇਕ ਸੀਗੇ ਹੀ, ਵੈਸੇ ਤਾਂ ਹੈ ਐਮਐਲਏ ਨੇ, ਇਹ ਕੌਂਸਲਰ ਦੇ ਲਾਇਕ ਨਹੀਂ, ਐਮਐਲਏ ਬਣਨ ਦੇ ਲਾਇਕ ਨੇ, ਪਰ ਇਹ ਕੌਂਸਲਰ ਦੀ ਜਿਹੜੀ ਜਿੱਤ ਮਿਲੀ ਹੈ ਨਾ ਇਹਨਾਂ ਨੂੰ, ਜਿਨ੍ਹਾਂ ਨੂੰ ਇਹ ਸਿਮਰਨ ਸਿੰਘ ਜੀ ਬੰਟੀ ਡਿਪਟੀ ਮੇਅਰ, ਜਿਹੜੇ ਕਿ ਕਹਿ ਰਹੇ ਸੀ ਮੈਨੂੰ ਕੋਈ ਨਹੀਂ ਹਰਾ ਸਕਦਾ। ਉਹ ਭਾਜੀ ਵੱਡੇ ਵੱਡੇ ਗਿਰ ਜਾਂਦੇ, ਹਾਰ ਜਾਂਦੇ ਨੇ, ਭਾਜੀ ਬੈਠੇ ਨੇ ਅੱਗੇ। ਇਹ ਇਲਾਕਾ ਹੀ ਇਹਨਾਂ ਦਾ ਸੀ, ਮੇਰਾ ਇਲਾਕਾ ਨਹੀਂ, ਪਰ ਮੈਂ ਖੁਸ਼ ਹਾਂ ਕਿ ਮੈਂ ਬਹੁਤ ਮਾਣ ਔਰ ਪਿਆਰ ਔਰ ਸਤਿਕਾਰ ਇਹਨਾਂ ਨਾਲ ਪਿਆਰ ਕਰਦਾ ਔਰ ਮੈਂ ਥੈਂਕਫੁਲ ਹਾਂ ਕਿ ਇਹ ਮੇਰੇ ਕੋਲ ਆਏ ਅੱਜ, ਮੈਨੂੰ ਇੰਨਾ ਪਿਆਰ ਬਖਸ਼ਿਆ। ਬਹੁਤ ਬਹੁਤ ਸਵਾਗਤ ਸਰ ਤੁਹਾਡਾ। Thank you very much.
ਦੀਪਕ ਅਰੋੜਾ ਜੀ ਆਚਾਰੀਆ, ਜਿਨ੍ਹਾਂ ਨੇ ਅੱਜ ਮੈਨੂੰ ਆਪਣੇ ਗ੍ਰਹਿ ਵਿਖੇ, ਆਪਣੀ ਸ਼ਾਪ ਵਿਖੇ ਬੁਲਾਇਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਦੀਪਕ ਅਰੋੜਾ ਜੀ ਬੜੇ ਨੇਕ ਇਨਸਾਨ ਨੇ ਔਰ ਸਮਾਜ ਦੇ ਵਿੱਚ ਇਹਨਾਂ ਦਾ ਬੜਾ ਨਾਮ ਹੈ ਔਰ ਜਿਹੜਾ ਇਹ ਕਰਮ ਕਰਦੇ ਨੇ, ਇਹ ਲਾਲਚ ਰਹਿਤ ਹੋ ਕੇ ਕਰਦੇ ਨੇ। ਇਹਨਾਂ ਨੂੰ ਇਸ ਕਰਮ ਦੇ ਵਿੱਚ ਲਾਲਚ ਨਹੀਂ, ਸਿਰਫ ਇੱਕੋ ਹੀ ਇਹਨਾਂ ਨੂੰ ਹੈਗਾ ਕਿ ਮੈਂ ਧਰਮ ਦੇ ਕੰਮ ਕਰਾਂ, ਚਾਹੇ ਉਹ ਕੋਈ ਵੀ ਕਿਸੇ ਕਿਸਮ ਦਾ ਧਰਮ ਦਾ ਕੰਮ ਹੋਵੇ। ਇਹਨਾਂ ਕੋਲ ਜਿਹੜੇ ਲੋਕ ਆਉਂਦੇ ਨੇ ਔਰ ਇਹ ਉਹਨਾਂ ਨੂੰ ਧਰਮ ਵਾਲੇ ਪਾਸੇ ਲਾਉਂਦੇ ਨੇ, ਤੇ ਧਰਮ ਵਾਲੇ ਪਾਸੇ ਲਾਉਣ ਦੇ ਨਾਲ ਕੀ ਹੁੰਦਾ ਕਿ ਇੱਕ ਤੇ ਉਹਨਾਂ ਦਾ ਕੰਮ ਵਧੀਆ ਹੋ ਜਾਂਦਾ ਤੇ ਨਾਲ ਧਰਮ ਦਾ ਕੰਮ ਹੋ ਜਾਂਦਾ। ਸੋ ਮੈਂ ਸਤਿਗੁਰੂ ਅੱਗੇ ਅਰਦਾਸ ਕਰਾਂਗਾ ਕਿ ਮੇਰੇ ਵੀਰ ਜੀ ਚੜ੍ਹਦੀ ਕਲਾ 'ਚ ਰਹਿਣ ਔਰ ਜਿਸ ਤਰ੍ਹਾਂ ਇਹਨਾਂ ਨੇ ਮੈਨੂੰ ਆਇਆਂ ਨੂੰ ਮਾਣ ਬਖਸ਼ਿਆ, ਮੈਂ ਇਹਨਾਂ ਦਾ ਫਿਰ ਦੁਬਾਰਾ ਤਹਿ ਦਿਲੋਂ ਧੰਨਵਾਦੀ ਹਾਂ।
Thank you sir, ਬਹੁਤ ਬਹੁਤ ਸ਼ੁਕਰੀਆ ਤੁਹਾਡਾ।